ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹੇ ਆ ਜਨਾਬ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਅਨਪੜ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਬਾਂਝੇ ਰੱਖੇ ਹੋਏ ਆ ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ 182 ਲੱਖ ਮੀਟ्रिक टन ਸਾਡਾ ਪਾਣੀ 6 600 ਫੁੱਟ ਤੇ ਚਲਾ ਗਿਆ ਫੇਰ ਸਾਡੇ ਨਾਲ ਲੜਾਈਆਂ ਪਸਟਾਲ ਡਰੱਗ ਪਤ ਨਹੀਂ ਕੀ ਕੀ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਹਰ ਜਲਾਤਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ ਜਿਵੇਂ ਹੱਥ ਤੇ ਚ ਕੱਟੇ ਨੂੰ ਸਿੱਟ ਕੇ ਜਾਂਦੇ ਆ ਇਦਾਂ ਲਾਹ ਸੁੱਟ ਕੇ ਉਹਦੀ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ ਨੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਕਿ 182 ਲੱਖ ਮੀਟ्रिक टन ਚੌਲ ਪੈਦਾ ਕਰਕੇ ਦਿੰਨੇ ਆਂ ਸੀ ਉਸ ਚੱਕਰ ਤੇ ਅਸੀਂ ਆਪੀ ਧਰਤੀ ਗਵਾਲੀ ਸਾਡਾ ਪਾਣੀ ਸਾਡੇ 6 600 ਫੁੱਟ ਤੇ ਚਲਾ ਗਿਆ ਫੇਰ ਸਾਡੇ ਨਾਲ ਲੜਾਈਆਂ ਐਮਐਸਪੀ ਨਹੀਂ ਦੇਵਾਂਗੇ ਆ ਕਰਾਂਗੇ ਉਹ ਕਰਾਂਗੇ ਕਿਉਂ ਕਰਦੇ ਆ ਯਾਰ ਸਾਡੇ ਨਾਲ ਇਦਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਉਧਰੋਂ ਡਰੋਨ ਪਿਸਤੌਲ ਡਰੱਗ ਪਤਨ ਕੀ ਕੀ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਸুইস ਕਰਕੇ ਮੈਂ ਅਗੇ ਪੰਜਾਬ ਬਹੁਤ ਵਫਾਦਾਰ ਸਟੇਟ ਹੈ ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜੇ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡ ਆ ਰਾਮਗੜ੍ਹ ਸਰਦਾਨਾ ਅਗਨੀ ਵੀਰ ਸ਼ਹੀਦ ਹੋਇਆ ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ ਇਸ ਤੋਂ ਪਹਿਲਾਂ ਵੀ ਕਗਨੀ ਵੀਰ ਸ਼ਹੀਦ ਹੋਇਆ ਅਮਰਤਪਾਲ ਮੌੜ ਮੰਡੀ ਕੋਲੇ ਜਿਵੇਂ ਹੱਥ ਤੇ ਚ ਕੱਟੇ ਨੂੰ ਸਿੱਟ ਕੇ ਜਾਂਦੇ ਆ ਤਾਂ ਲਾਹ ਸੁੱਟ ਗਿਓ ਦੀ ਕੋਈ ਸਨਮਾਨ ਨਹੀਂ ਕੋਈ ਸਲਾਮੀ ਨਹੀਂ ਕੋਈ ਗੋਡ ਆਫ ਆਨਰ ਨਹੀਂ ਕੋਈ ਸਲੂਟ ਨਹੀਂ ਕਹਿੰਦੇ ਜੀ ਅਗਨੀ ਵੀਰ ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ ਦਾ ਦੁੱਖ ਹੋਇਆ ਇੱਕ ਦਾਦੁਖ ਹੋਇਆ ਉਹਦੇ ਪਿਤਾ ਨੂੰ ਇਹ ਮਿਲਿਆ ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਅਨਪੜ ਬੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਅਗਨੀ ਵੀਰ ਕੀ ਹੁੰਦਾ ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ ਫੌਜ ਚ ਭਰਤੀ ਕਰਾਇਆ ਸੀ ਫਿਰ ਇਤਰਾਜ਼ ਪਕਰ ਕੀਤਾ ਕੇਂਦਰ ਸਰਕਾਰ ਕੋਲੇ ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ 1 ਕਰੋੜ ਰੁਪਇਆ ਮੈਂ ਜਾ ਕੇ ਆਪ ਦੇ ਕੇ ਆਇਆ ਤਾ ਜਿਹੜਾ ਖੰਨੇ ਕੋਲੇ ਆਰਾਮਗੜ ਸਰਦਾਰਾਂ ਵਾਲਾ ਮੁੰਡਾ ਅਜੇ ਕੱਲ ਮੈਂ ਜਾ ਕੇ ਉਹਨਾਂ ਦੇ ਕਰੇ ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ ਬੰਦੀ ਸਲਾਮੀ ਦਿੱਤੀ ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ ਬਹੁਤ ਬਹੁਤ ਧੰਨਵਾਦ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ ਅਜੀ ਤਾਂ ਖੜੇ ਆ ਅਸੀਂ ਤਾਂ 11 11 ਰੈਫਲਾ ਜਲਦੀ ਐ ਨਾ ਹਵਾ ਤੇ 11 ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ ਤੇ ਤੁਹਾਡੇ ਕੋਲੇ 11 ਸਾਡੇ ਸੰਸਕਾਰ ਵਾਸਤੇ ਹੈ ਨਹੀਂ ਤੇ ਮੁੰਡੇ 32 33 33 ਕਾਰਤੂਸ ਆਪਦੀ ਹਿੱਕ ਚ ਖਾ ਕੇ ਸ਼ਹੀਦ ਹੋਏ ਨੇ 33 ਹਿੱਕ ਚ ਪਏ ਨੇ ਤੁਸੀਂ ਗੈਰਾਂ ਦੇ ਨਹੀਂ ਸਕਦੇ ਕਿ ਕਿ ਨਹੀਂ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ ਹੱਦ ਹੈ ਆਪਾਂ ਪੰਜਾਬ ਦੀ ਇੱਜ਼ਤ ਪੰਜਾਬ ਦੀ ਅਣਖ ਕਦੇ ਟਿੱਲੀ ਨਹੀਂ ਪੈਣ ਦੇਣੀ ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹਿ ਆ ਜਨਾਬ ਬਿਸ਼ਰਮਾ ਦਾ ਤਾਂ ਨੀਵੀਂ ਪਾ ਕੇ ਵਿਸਰ ਜਾਂਦਾ ਹੈ ਅਸੀਂ ਨੀਵੀਂ ਨਹੀਂ ਪਾਉਣੀ ਅਸੀਂ ਪੰਜਾਬ ਦਾ ਸਿਰ ਉੱਚਾ ਰੱਖਣਾ ਹੁਣ ਮੈਂ ਗੱਲਾਂ ਕਰਾਂ ਇਹ ਪੰਜਾਬ ਸਰਕਾਰ ਨੇ ਕੀ ਕੀ ਕਰਤਾ ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਸਾਨੂੰ ਪਤਾ ਹੈ ਮਹੱਲਾ ਕਲੀਨਿਕ ਖੁੱਲ ਗਏ 97 ਲੱਖ ਬੰਦੇ ਮਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ٹھیک ہو کے واپس کرے جا چکے ستانوے لکھ اج ٹل ڈیٹ سکول بنا رہے ہیں سکول رہس کھل رہے نے اروند کیجریوال جی نے بڑا ودیا تجربہ دلی چ کام کی راجنیتی نام کی راجنیتی نہیں کام کی راجنیتی بڑا سفل ہویا دلی دے سکول دلی دے ਮੱਲਾ ਕਲੀਨਿਕ ਦਿੱਲੀ ਚ ਬਿਜਲੀ ਪਾਣੀ ਫ੍ਰੀ ਉਹੀ ਫੈਸਲਾ ਸੀ ਇੱਥੇ ਕਰਤਾ ਤਾਂ ਕਿਸੇ ਖਰਚ ਖਰਚ ਕੀ ਹਰ ਜਾ ਬਈ ਪਰ ਮੈਂ ਜਿੱਥੋਂ ਮਰਜੀ ਸਿੱਖ ਲੋ ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਏ ਉਹ ਪਰ ਬਹੁਤ ਘਟ ਗਈ ਲੋਕਾਂ ਨੂੰ ਆਣਾ ਹੱਪ ਹੈ ਇੰਡਸਟਰੀ ਦਾ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ ਪਾਲਸੀਆਂ ਸੌਖੀਆਂ ਕਰਤੀਆਂ ਹੁਣ ਤੱਕ ਕਟੋਕਟ 65000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ ਜਿਹੜੀ ਲੱਗ ਚੁੱਕੀ ਹੈ ਉਹਦੇ ਨਾਲ 2 ਲੱਖ 98000 ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ 298000 ਮੈਂ 3 ਲੱਖ ਵੀ ਕਹਿ ਸਕਦਾ ਸੀ ਪਰ ਨਹੀਂ ਮੈਂ ਉਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ ਇੱਕ ਨਵੀਂ ਚੀਜ਼ ਕਰ ਰਹੇ ਆ ਪੰਜਾਬ ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਆ ਉਹਦਾ ਨਾਮ ਹੈ SSF ਕੱਲ ਨੂੰ ਲਾਂਚ ਕਰ ਰਹੇ ਆ ਪੀਪੀ ਗਰਾਉਂਡ ਚਲੰਗਰ ਚ ਐਸਐਸਐਫ ਕੌਣ ਹੈ ਸੜਕ ਸੁਰੱਖਿਆ ਫੋਰਸ ਬਹੁਤ ਐਕਸੀਡੈਂਟ ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ ਜਿੱਥੇ ਰਿਸ਼ਤੇਦਾਰ ਦੋਸਤ ਮਿੱਤਰ ਕਬਰਾਂ ਦੇ ਟੱਬਰੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ ਚ ਬਸ ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬੱਝ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ ਪੰਜ ਦੇ ਪੰਜੇ ਮਰ ਗਏ ਨੌਜਵਾਨ ਮਰ ਗਏ ਆਏ ਰਬਾ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ ਉਹਨਾਂ ਨੂੰ 129 ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ ਜੇ 50% ਵੀ ਘਟਾ ਲੈਣ تین ہزار پنجاب دیا جانا بچالا گے ایک سال چین ہزار کل نو کلاؤنس کریں ایس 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 تھوڑے سامنے چاکی نکلی اور سامنے کھڑی ہے مائی پاگو مائی پاگو کون سی مائی پاگو پہلی سکھ واریئر سی جب آپ ਸਾਂਖੀ ਦੀ ਰਾਣੀ ਵਾਲੇ ਪੜਦੇ ਆ ਇਦਾਂ ਹੀ ਮਾਈ ਭਾਗ ਨਾਰੀ ਸ਼ਕਤੀ ਦਾ ਪ੍ਰਤੀਕ ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ ਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਮੋਹਾਲੀ ਦੇ ਵਿੱਚ ਔਰ ਮੈਨੂੰ ਇਸ ਗੱਲ ਦਾ ਬਹੁਤ ਦੱਸਣ ਵੇਲੇ ਸਕੂਨ ਮਿਲ ਰਿਹਾ ਤੇ ਖੁਸ਼ੀ ਵੀ ਹੋ ਰਹੀ ਹੈ ਜਦੋਂ ਵੀ ਹੁਣ ਤੱਕ ਮੈਂ 42 40 42 ਤਾਂ ਨਹੀਂ ਹੈਗੀ ਇਹ ਜੇ 41000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਜ ਤੋਂ ਵੱਧ ਕੁੜੀਆਂ ਨੇ ਭਾਵੇਂ ਪਟਵਾਰੀ ਹੋਣ ਭਾਵੇਂ ਸਬ ਇਨਸਪੈਕਟਰ ਹੋਣ ਐਸ ਡੀਓ ਹੋਣ ਕੁੜੀਆਂ ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਕਰੋ ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਿਹਾ ਜਾਂਦਾ ਜੰਮਣ ਵੇਲੇ ਕਿ ਭਈ ਤੇਰੇ ਪੱਥਰ ਮੱਥੇ ਮਾਰਿਆ ਰੱਬ ਨੇ ਰੱਬ ਨੇ ਕੋਈ ਪ੍ਰਾਣੇ ਜਨਮ ਦੇ ਤੇਰੇ ਪਾਪ ਚੀ ਤਾਂ ਤੇਰੇ ਘਰੇ ਧੀ ਜੰਪੀ ਨਹੀਂ ਇਹ ਤਾਂ ਨਹੀਂ ਹੋ ਸਕਦਾ ਆ ਮੰਡੀ ਗੁੰਦਗੜ ਕੋਲ ਇੱਕ ਪਿੰਡਾ ਦੋ ਸੱਕੀਆਂ ਪਹਿਣਾ ਜੋੜੀਆਂ ਜੋੜੀਆਂ ਪਹਿਣਾ ਜੱਜ ਬਣ ਗਿਆਂ ਜੀ ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ ਹੁਣ ਉਹੀ ਉਹੀ ਬੰਦੇ ਮਠਾਈ ਤੇ ਗਾਜਰ ਪਾਕ ਦੇ ਡੱਬੇ ਲੈ ਕੇ ਆ ਰਹੇ ਨੇ ਸਾਡੀਆਂ ਧੀਆ ਜਿਹੜੀਆਂ ਨੇ ਬਹੁਤ ਕੁਝ ਕਰ ਸਕਦੀਆਂ ਨੇ ਮੌਕਾ ਤਾਂ ਦਿਓ ਨਾ ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ ਔਰ ਕਰਨਾ ਵੀ ਨਹੀਂ ਕਰਨਾ ਵੀ ਨਹੀਂ ਬਸ ਜਿਹੜਾ ਆਵੇ ਤੰਦਰੁਸਤ ਆਵੇ ਬੱਚਾ ਆਵੇ ਤੰਦਰੁਸਤ ਆਵੇ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਕੁਦਰਤ ਦੀ ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ ਜੋ ਵੀ ਆਵੇ ਤੰਦਰੁਸਤ ਆਵੇ ਬਸ ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਸੁਣ ਰਹੇ ਨੇ ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਬਤਾਉਂਦਾ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਸੋਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ ਬਾਕੀ ਨਹਿਰਾਂ ਦਾ ਪਾਣੀ ਕੱਸਿਆਂ ਦਾ ਪਾਣੀ 20 25 35 ਸਾਲ ਬਾਅਦ ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ ਭਾਈ ਜੀ 25 ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ ਚ ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ ਇਹੀ ਹੋਊਗਾ سوبا نمبر ون سی نمبر ون بنوں گا کیونکہ سچی نیت نہ کام کر رہے ہیں ایمانداری نہ کام کر رہے ہیں آؤ جڑی میری پیڑھی بیٹھی ہے نا میرے موہر مینو دی زیادہ فکر ہے نیکسٹ الیکشن دی فکر نہیں مینو نیکسٹ جنریشن دی فکر ہے آ بیٹھی ہے میرے مورے نیکسٹ جنریشن میں ਇਹਨਾਂ ਨੂੰ ਪੜਾ ਲਿਏ ਇਹਨਾਂ ਨੂੰ UPSC ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਿਏ ਇਹ ਜੋਬ ਸੀਕਰਜ਼ ਨਾ ਬਣਨ ਜੋਬ ਪ੍ਰੋਵਾਈਡਰਜ਼ ਬਣਨ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਮੈਂ ਚਾਹਨਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਵੰਡਣ ਖੋਲੋ ਫੈਕਟਰੀਆਂ ਕਰੋ ਸਟਾਰਟਅਪ ਕਰੋ ਨਵੇਂ ਨਵੇਂ ਚੀਜ਼ ਸਰਕਾਰ ਤੁਹਾਡੇ ਨਾਲ ਖੜੂਗੀ ਫਿਰ ਮੇਰਾ ਕੰਮ ਅੱਦਾ ਰਹੇਗਾ ਮੈਂ ਮੇਰਾ ਕੀ ਕੰਮ ਰਹੇਗਾ ਫਿਰ ਜਦੋਂ ਦੁਨੀਆ ਹੀ ਖੁਸ਼ ਹੈ ਜਦੋਂ ਜਨਤਾ ਹੀ ਖੁਸ਼ ਹੈ ਫਿਰ ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹੇਗਾ ਜਦੋਂ ਜਨਤਾ ਖੁਸ਼ੀ ਹੋਗੀ ਸਾਰੀ ਮੈਂ ਤਾਂ ਫਿਰ ਵੈਸੇ ਉਹੀ ਘੇੜਾ-ਗੂੜਾ ਮਾਰਨ ਆਜਿਆ ਕਰੂੰ ਤੁਹਾਡੇ ਕੋਲੇ ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖਿਆ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਅਨਪੜ ਰੱਖਿਆ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਬਾਂਝੇ ਰੱਖਿਆ ਹੋਇਆ ਤਾਂ ਕਿ ਸਾਡੇ ਘਰਾਂ ਮੂਰੇ ਆਉਣ ਸਾਡੇ ਘਰਾਂ ਮੂਰੇ ਆ ਕੇ ਹੱਥ ਬੰਨਣ ਆ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹਣਾ ਤੁਹਾਡਾ ਪੁੱਤਾਂ ਤੁਹਾਡਾ ਭਰਾ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹਣਾ ਪੰਜਾਬੀ ਹੱਥ ਬੰਦੇ ਨਹੀਂ ਪੰਜਾਬੀ ਹੱਥ ਐ ਚੱਕਦੇ ਆ ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ ਐ ਹੁੰਦਾ ਐ ਔਰ ਹਲਵਾਰੇ ਵਾਲਾ 에ਰਪੋਰਟ ਚੱਲੂਗਾ ਨਾਮ ਕੀ ਰੱਖਿਆ ਕਰਤਾਰ ਸਿੰਘ ਸਰابہ 에ਰਪੋਰਟ ਰੱਖਿਆ ਉਹਦਾ ਨਾ ਮੁਹਾਲੀ ਵਾਲੇ 에어ਪੋਰਟ ਦਾ ਨਾਮ ਕੀ ਰੱਖਿਆ? ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਦ ਨਾਮ। ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਗੋਇੰਦਵਾਲ ਸਾਹ ਵਾਲਾ ਜੀਵੀ ਕੇ ਕੰਪਨੀ ਹੁੰਦੀ ਸੀ ਇੱਕ। ਉਹਨਾਂ ਤੋਂ ਚੱਲਦਾ ਨਹੀਂ ਸੀ। ਉਹਨਾਂ ਨੂੰ ਕੋਲਾ ਮਹਿੰਗਾ ਪੈਂਦਾ ਸੀ। ਸਾਨੂੰ ਕੋਲਾ ਸਸਤਾ ਪੈਂਦਾ ਹੈ। ਤੇ ਉਹਦਾ ਨਾਮ ਕੀ ਰੱਖਿਆ? ਬਾਬਾ ਅਮਰਦਾਸ ਥਰਮਲ ਪਲਾਂਟ। ਕਿਉਂਕਿ ਗੁਰੂ ਅਮਰਦਾਸ ਜੀ ਤੀਜੀ ਪਾਸ਼ਾਹੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਲੱਗੀ ਉਹਨਾਂ ਨੇ ਉੱਥੇ ਸੱਤੀ ਪਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪਰਥਾ ਸ਼ੁਰੂ ਕੀਤੀ ਸੀ ਕਿਸੇ ਨੇ ਦੇਖਿਆ ਹੀ ਨਹੀਂ ਪਹਿਲਾਂ ਅਸੀਂ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਖੋਲ ਰਹੇ ਹਾਂ ਬਿਜਲੀ ਦਾ ਪਲਾਂਟ ਖੋਲ ਰਹੇ ਹਾਂ ਲੋਕਾਂ ਦੇ ਘਰਾਂ 'ਚ ਗੁਰੂ ਅਮਰਦਾਸ ਦੀ ਚਾਨਣਾ ਆਊਗਾ ਗੁਰੂ ਅਮਰਦਾਸ ਦੀ ਜੋਤੀ ਜਗੂਗੀ ਸੋ ਅੱਜ میں کسے برودی پارٹی دے کسے بندے بارے کچھ نہیں کہوں گا کیونکہ وہ تو ہی ہی نہیں میں کیوں کہاں بھی جو لوگ کہندے ہیں لوگ میں نو کہندے ہیں بہت چھوڑا کارو دے بارے کہوں بول دا ہوں نا جو تو ہی نہیں تو میں تو صرف ہونوں کہوں گا ہیپی ریپبلک ڈے اور ایک گل ہور کہوں گا کہ لوگوں کو اکثر کہتے سنا ہے جندہ رہے تو پھر ملیں گے ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਰਾਮ ਮੰਦਰ ਬਣਿਆ ਅਜोध्या ਸਾਰਿਆਂ ਨੂੰ ਜਾਣਨਾ ਚਾਹੀਦਾ ਸਾਡੀਆਂ ਦੀਵਾਲੀਆਂ ਸਾਡੇ ਦਸਹਿਰੇ ਸਾਡੀਆਂ ਲੋੜੀਆਂ ਸਾਡੀਆਂ ਵਿਸਾਖੀਆਂ ਸਾਂਝੀਆਂ ਨੇ ਰਮਜ਼ਾਨ ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਹਾਰ ਹੈ ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਆਰ ਏ ਐਮ ਜ਼ੈ ਡੀ ਐਨ ਪਹਿਲੇ ਤਿੰਨ ਅੱਖਰ ਕੀ ਨੇ ਆਰ ਏ ਐਮ ਰਾਮ ਜਾਣ ਕੇ ਤਿਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਹੈ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ ਡੀ ਆਈ ਡਬਲਯੂ ਏ ਐਲ ਆਈ ਆਖਰੀ ਤੇ ਨੱਖਰਕੀ ਨੇ ਏ ਐਲ ਆਈ ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ ਜਿੱ ਇੱਕ ਦੂਜਿਆਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰ ਹੈ ਦਾ ਆਹ ਤਿਹਾਰ ਹੈ ਦਾ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕੇਓ ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਆ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ ਹਾਂ ਥੋੜਾ ਜਿਹਾ ਇਹਨਾਂ ਨੇ ਰੇਲਵੇ ਰੂਲ पे ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣਯੋਗ ਹੈ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਤੁਸੀ ਮਿਲਦੀ ਹੈ ਮਿਲ ਲਓ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਹੈ ਕੰਮ ਦੀ ਬਿਜਲੀ ਫ੍ਰੀ 90% ਕਰਾਣ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇਈ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕ੍ਰਾਪਸ਼ਨ ਨਹੀਂ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇਦਾਂ ਹੀ ਕਾਇਮ ਰੱਖਿਓ ਮੈਂ ਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਐ ਜੋ ਮਰਜੀ ਮੇਰੇ ਬਾਰੇ ਬੋਲੀ ਜਾਣ ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਫਰਤ ਮਾਤਾ ਜੀ ਜੈ ਇਨਕਲਾਬ ਅੱਲਾਹਬਾਕ ਇਨਕਲਾਬ Bole son